ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਸ਼ਾਮ ਤੱਕ ਦੀ ਅਪਡੇਟ ਆਪਾਂ ਤੁਹਾਨੂੰ ਦੇ ਰਹੇ ਹਾਂ, ਕੁਝ ਮੰਡੀਆਂ ਦੀ, ਦੋ ਤਿੰਨ ਮੰਡੀਆਂ ਦੀ ਅਪਡੇਟ ਜਿਹੜੀ ਆਪਣੇ ਕੋਲ ਆਈ ਆ, ਅਤੇ ਸ਼ਾਮ ਤੱਕ ਜਿਹੜੇ ਰੇਟਾਂ 'ਚ ਫਰਕ ਦੇਖਣ ਨੂੰ ਮਿਲਿਆ ਗਾ, ਅਤੇ ਕੁਝ ਮੰਡੀਆਂ 'ਚ ਰੇਟ 'ਚ ਮੰਦੀ ਆਈ ਹੈ ਅਤੇ ਕੁਝ ਮੰਡੀਆਂ 'ਚ ਤੇਜ਼ੀ ਆਈ ਹੈ। ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਓ ਜੀ। ਆਪਾਂ ਗੱਲ ਕਰਦੇ ਹਾਂ ਜੀ ਮ ਸੰਗਰੂਰ ਮੰਡੀ ਦੀ। ਸੰਗਰੂਰ ਮੰਡੀ 'ਚ ਜਿਹੜਾ ਰੇਟ ਅੱਗੇ ਨਾਲੋਂ ਘਟਿਆ ਗਾ, ਚੌਂਤੀ ਸੌ ਵੀਹ ਰੁਪਏ ਵਿਕਿਆ ਜੀ ਪੰਦਰਾਂ ਜ਼ੀਰੋ ਨੌ। ਤਿੰਨ ਹਜ਼ਾਰ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਜੀ ਤਿੰਨ ਹਜ਼ਾਰ ਦਸ, ਜਿਹੜਾ ਤਿੰਨ ਹਜ਼ਾਰ ਤੀਹ ਸੀ ਪਹਿਲਾਂ। ਗਿਆਰਾਂ ਇੱਕੀ ਦਾ ਰੇਟ ਲੱਗਿਆ ਜੀ ਇਕਤਾਲੀ ਸੌ ਪੂਰਾ, ਇਹ ਵੀ ਥੋੜ੍ਹਾ ਮੰਦਾ ਚੱਲਿਆ। ਅਤੇ ਅੱਗੇ ਸਤਾਰਾਂ ਅਠਾਰਾਂ ਦਾ ਰੇਟ ਜਿਹੜਾ ਤੇਜ਼ੀ ਦੇਖਣ ਨੂੰ ਮਿਲੀ ਆ, ਇਹ ਪੈਂਤੀ ਸੌ ਸੱਤਰ ਰੁਪਏ ਸੀ ਪਹਿਲਾਂ ਅਤੇ ਹੁਣ ਇਹ ਵਿਕਿਆ ਜੀ ਸੈਂਤੀ ਸੌ ਰੁਪਏ। ਅੱਗੇ ਚੌਦਾਂ ਜ਼ੀਰੋ ਇੱਕ ਵਿਕਿਆ ਜੀ ਪੈਂਤੀ ਸੌ ਦਸ ਰੁਪਏ। ਅੱਗੇ ਮੁਕਤਸਰ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਦਾ ਰੇਟ ਲੱਗਿਆ ਜੀ ਇਕਤਾਲੀ ਸੌ ਪਚਾਸੀ ਰੁਪਏ ਅਤੇ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਜੀ ਛੱਤੀ ਸੌ ਰੁਪਏ, ਜਿਹੜਾ ਪਹਿਲਾਂ ਪੈਂਤੀ ਸੌ ਅੱਸੀ ਰੁਪਏ ਸੀ। ਅਤੇ ਅਠਾਰਾਂ ਪਚਾਸੀ ਦਾ ਰੇਟ ਲੱਗਿਆ ਜੀ ਸੈਂਤੀ ਸੌ ਪੱਚੀ ਰੁਪਏ ਅਤੇ ਜਿਹੜਾ ਪਹਿਲਾਂ ਰੇਟ ਛੱਤੀ ਸੌ ਅੱਸੀ ਰੁਪਏ ਚੱਲ ਰਿਹਾ ਸੀ। ਅਤੇ ਅੱਗੇ ਗੱਲ ਕਰਦੇ ਹਾਂ ਜੀ ਬਟਾਲਾ ਮੰਡੀ 'ਤੇ, ਜਿੱਥੇ ਗਿਆਰਾਂ ਇੱਕੀ ਦਾ ਰੇਟ ਲੱਗਿਆ ਹੱਥ ਝਾੜ ਦਾ ਤਰਤਾਲੀ ਸੌ ਸੱਤਰ ਰੁਪਏ ਅਤੇ ਕੰਬਾਈਨ ਦਾ ਰੇਟ ਲੱਗਿਆ ਜੀ, ਕੰਬਾਈਨ ਨਾਲ ਕੱਟੀ ਹੋਈ ਦਾ ਬਿਆਲੀ ਸੌ ਸੱਠ ਰੁਪਏ ਅਤੇ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਜੀ ਉਨਤਾਲੀ ਸੌ ਪੈਂਹਠ ਰੁਪਏ ਹੱਥ ਨਾਲ ਚ ਕੱਟਿਆ ਹੋਇਆ ਅਤੇ ਸੈਂਤੀ ਸੌ ਅੱਸੀ ਰੁਪਏ ਲੱਗਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਸ਼ਾਮ ਨੂੰ ਜਿਹੜੀ ਆਪਾਂ ਅਪਡੇਟ ਦੁਬਾਰਾ ਦਿੰਦੇ ਹਾਂ ਤੁਹਾਨੂੰ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।